ਹੈਲੋ ਜੀ, ਕਿਵੇਂ ਹੋ ਸਾਰੇ? ਅੱਜ ਆਪਾਂ ਤੁਹਾਨੂੰ ਮਿਲਾਉਣੇ ਆ ਮੇਰੇ ਵੀਰ ਜੀ ਨਾਲ, ਭਾਬੀ ਜੀ ਨਾਲ ਤੇ ਮੇਰੇ ਮੰਮਾ ਜੀ ਮੈਨੂੰ ਮਿਲਣ ਦੇ ਲਈ ਆ ਰਹੇ ਨੇ। ਇਹ ਆ ਮਨਵੀਰ। ਮਨਵੀਰ, ਕੌਣ ਮਿਲਣ ਆ ਰਿਹਾ ਤੈਨੂੰ?
ਮੇਰੇ ਮਾਮਾ ਜੀ, ਮੇਰੀ ਮਾਮੀ ਜੀ ਤੇ ਮੇਰੀ ਨਾਨੀ ਜੀ।
ਹਾਂਜੀ, ਹੁਣ ਅੱਗੇ ਆਪਾਂ ਤੁਹਾਨੂੰ ਉਹਨਾਂ ਨਾਲ ਮਿਲਾਵਾਂਗੇ, ਮਿਲਦੇ ਆ ਅੱਗੇ ਜਾ ਕੇ। ਆਹ ਦੇਖੋ, ਸਾਡੇ ਡੈਡੀ ਟੈਂਕੀ ਭਰੀ ਜਾਂਦੇ ਨੇ, ਇਹ ਲੀਕ ਹੋ ਗਈ। ਦੇਖੋ, ਪਾਣੀ ਸਾਰਾ ਥੱਲੇ ਡਿੱਗ ਰਿਹਾ ਹੈਗਾ। ਪਾਣੀ ਲੀਕ ਹੋ ਕੇ ਤੇ ਬਹੁਤ ਜ਼ਿਆਦਾ ਜਿਹੜਾ ਚਿੱਕੜ ਹੋ ਚੁੱਕਿਆ। ਤੁਸੀਂ ਦੇਖ ਸਕਦੇ ਹੋ ਅਸੀਂ ਕਿੰਨਾ ਗੰਦ ਪਾ ਰੱਖਿਆ ਇੱਥੇ ਖਰਾਬ। ਦੇਖੋ, ਗਰਮੀ ਦਾ ਮੌਸਮ ਆ, ਵੈਸੇ ਐਡੀ ਕੋਈ ਗੱਲ ਨਹੀਂ ਹੈਗੀ। ਸਾਡੇ ਘਰ ਦਾ ਵਿਊ ਚੈੱਕ ਕਰੋ, ਇਹ ਸਾਡੇ ਘਰ ਦਾ ਵਿਊ ਆ। ਅਸੀਂ ਖੇਤਾਂ ਦੇ ਵਿੱਚ ਰਹਿੰਦੇ ਆ। ਦੇਖੋ, ਗਰਮੀਆਂ ਦੇ ਦਿਨਾਂ ਦੇ ਵਿੱਚ ਖੇਤਾਂ ਦੇ ਵਿੱਚ ਜਿਹੜੀ ਹਵਾ ਵੀ ਬਹੁਤ ਸੋਹਣੀ ਲੱਗਦੀ ਆ।
ਉਹ ਦੇਖੋ ਗਾਇਸ, ਮੇਰੇ ਮਾਮੂ ਵੀ ਆ ਚੁੱਕੇ ਨੇ।
ਵਿਰਾਟ ਗੇਟ ਖੋਲਦੀ ਜਾਂਦਾ। ਦਿਖਾ ਦੇ ਮਨਵੀਰ।
ਦਿਖਾ ਰਿਹਾ।
ਕੌਣ ਕੌਣ ਆਏ ਨੇ ਤੈਨੂੰ ਮਿਲਣ?
ਵੀਰ, ਮਾਮੂ ਜੀ, ਮਾਮੀ ਜੀ ਤੇ ਨਾਨੀ ਜੀ।
ਹੋਰ? ਮਨਵੀਰ, ਅੱਜ ਬਹੁਤ ਖੁਸ਼ ਆ ਨਾ ਤੂੰ?
ਹਾਂਜੀ।
ਕਿਉਂ ਖੁਸ਼ ਆ ਇੰਨਾ?
ਤੇ ਮਾਮੂ ਮਾਮੀ ਆ ਰਹੇ ਨੇ।
ਕੀ ਲੈ ਕੇ ਆਏ ਨੇ ਤੇਰੇ ਲਈ? ਕੁਝ ਵੀ ਨਹੀਂ।
ਮੈਂਗੋ।
ਮੈਂਗੋ, ਮੈਂਗੋ ਮਨਵੀਰ ਦੇ ਬਹੁਤ ਜ਼ਿਆਦਾ ਫੇਵਰੇਟ ਨੇ, ਇਸ ਕਰਕੇ ਮਨਵੀਰ ਆ ਜਿਹੜਾ ਮੈਂਗੋ ਨੂੰ ਦੇਖਣ ਦੇ ਚਾਅ 'ਚ ਹੀ ਆਪਦੇ ਨਾਨਾ ਨਾਨੀ ਨੂੰ ਮਿਲਣ ਆ ਗਿਆ, ਇਹਦੇ ਮਾਮੂ ਨੂੰ ਮਿਲਣ ਆ ਗਿਆ। ਹੂੰ ਨੀ ਮਨਵੀਰ ਬਾਰੇ ਹੁੰਦਾ ਸੀ ਹਨਾ।
ਆ ਫੜ, ਆ ਲਓ, ਫੜੋ, ਆ ਫੜੋ, ਫੜੋ,
ਆ ਦੇਖੋ, ਇਹਦੇ ਮਾਮੂ ਦੀ ਗੱਡੀ ਆ ਗਈ ਹਨਾ, ਇਹਦੇ ਮਾਮੂ ਇਹਨੂੰ ਮਿਲਣ ਆਏ ਨੇ। ਹੈ ਮਨਵੀਰ, ਕਿੰਨਾ ਕੁ ਚਾਅ ਚੜਿਆ ਹੋਇਆ ਤੈਨੂੰ ਅੱਜ?
ਆ ਲਓ ਫੜ। ਬਹੁਤ
ਕਿੰਨਾ ਕੁ ਚਾਅ ਚੜਿਆ ਹੋਇਆ ਤੈਨੂੰ ਅੱਜ?
ਬਹੁਤ। ਆ ਫੜ ਲਓ ਤੁਸੀਂ।
ਆ ਦੇਖ ਕਿੰਨੀ ਖੁਸ਼ੀ। ਵੈਸੇ ਖੁਸ਼ੀ ਦਾ ਦਿਨ ਤਾਂ ਹੁੰਦਾ ਹੀ ਆ, ਜਦੋਂ ਭਰਾ ਭਰਜਾਈਆਂ ਹਨਾ ਮਿਲਣ ਆਉਂਦੇ ਨੇ, ਬਹੁਤ ਵਧੀਆ ਲੱਗਦਾ। ਤੁਹਾਨੂੰ ਵੀ ਸਾਰਿਆਂ ਨੂੰ ਵਧੀਆ ਲੱਗਦਾ ਹੋਊਗਾ। ਹੈ ਮਨਵੀਰ, ਤੂੰ ਵੀ ਦੱਸ ਕੁਛ, ਕਿਵੇਂ ਲੱਗ ਰਿਹਾ ਤੈਨੂੰ?
ਕੀ ਦੱਸਾਂ? ਬਹੁਤ
ਕੌਣ ਕੌਣ ਉਤਰਿਆ ਗੱਡੀ 'ਚ ਭਾਈ? ਇੰਟਰੋਡਿਊਸ ਕਰਾ ਦੇ ਮਨਵੀਰ।
ਲੋ ਬਈ, ਕਰਾ ਦੋ ਤੁਸੀਂ, ਤੁਸੀਂ ਕਰਾ ਦੋ, ਕਰਾ ਦੋ ਬਈ, ਕਰਾ
ਹੈ ਮੋਟੂ ਆ ਗਿਆ, ਮੋਟੂ। ਇਹ ਸਾਡਾ ਵੀਰ, ਮਿਲੋ ਬਈ ਇਹਨੂੰ। ਇਹ ਖਾ ਖਾ ਕੇ ਮੋਟਾ ਹੋਇਆ ਪਿਆ ਗਾ, ਇਹ ਮੋਟੂ ਹੋ ਗਿਆ।
ਦੋ। ਸਤਿ ਸ਼੍ਰੀ ਅਕਾਲ।
ਮਨਵੀਰ ਗਿਆ ਹੁਣ ਵੀ ਆਪਦੀ ਨਾਨੀ ਨੂੰ ਮਿਲਣਾ ਹੈ। ਇਹ ਖਾਣ ਦਾ ਮਾਰਾ ਥੋੜਾ ਜਿਹਾ ਵੱਧ ਮਿਲਦਾ ਹੁੰਦਾ ਇਹਨੂੰ, ਐ ਹੁੰਦਾ ਵੀ ਖਾਣ ਨੂੰ ਲੈ ਕੇ ਆਏ ਹੋਣਗੇ ਕੁਛ ਹਨਾ।
ਸਤਿ ਸ਼੍ਰੀ ਅਕਾਲ ਮੰਮੀ।
ਮਾਮੀ ਨੂੰ ਵੀ ਮਿਲਿਆ ਹੁਣ, ਉਹ ਮਿਲਣ ਦਾ ਚਾਅ ਨਹੀਂ ਹੈਗਾ ਇਹਨੂੰ ਇੰਨਾ।
ਸਤਿ ਸ਼੍ਰੀ ਅਕਾਲ ਮੰਮੀ।
ਇਹ ਮੇਰੇ ਮੰਮੀ ਨੇ ਪੇਕਿਆਂ ਵਾਲੇ ਪਾਸਿਓਂ।
ਠੀਕ ਆ। ਕਰ ਲਾਂਗੇ।
ਇਹ ਮੇਰੇ ਭਾਬੀ ਜੀ ਨੇ, ਤੁਸੀਂ ਮੇਰੇ ਭਾਬੀ ਨੂੰ ਵੀ ਮਿਲ ਸਕਦੇ ਹੋ, ਠੀਕ ਆ। ਤੇ ਆਹ ਨੇ ਮੇਰੇ ਵੀਰ ਜੀ। ਵੈਸੇ ਤੁਸੀਂ ਕਹਿ ਨਹੀਂ ਸਕਦੇ ਵੀ ਮੇਰਾ ਭਰਾ, ਕਿਉਂਕਿ ਮੇਰੇ ਨਾਲ ਇਹ ਜਮਾ ਨਹੀਂ ਮਿਲਦਾ, ਅੰਮ੍ਰਿਤਧਾਰੀ ਆ ਤੇ ਪਰ ਰੱਬ ਨੇ ਇਹਨੂੰ ਬਹੁਤ ਸੋਹਣਾ ਤੇ ਬਹੁਤ ਵਧੀਆ ਭਰਾ ਦਿੱਤਾ ਹੈਗਾ। ਹੈਂ, welcome ਕਰਦੇ ਆ ਆਪਾਂ ਇਹਨਾਂ ਦਾ, ਮਿਲਦੇ ਆ ਅੱਗੇ ਜਾ ਕੇ।
ਉਧਰ ਵੀ ਮਿਲ ਲਓ, ਉਧਰ ਵੀ ਮਿਲ ਲਓ।
ਨਾ ਮਿਲਣੀ ਸੀ ਮਿਲੀ ਨਹੀਂ। ਇਹ ਮੇਰੇ ਮੰਮਾ ਨੇ। ਮਿਲਦੇ ਆ ਅੱਗੇ ਜਾ ਕੇ।
ਲਓ ਵੀ ਹੁਣ ਮੇਰੇ ਮੰਮੀ ਮਿਲ ਰਹੇ ਨੇ, ਕੈਨੇਡਾ ਵਾਲੇ ਮੰਮੀ ਮੇਰੇ ਹਨਾ, ਪਿੰਡ ਵਾਲੇ ਮੰਮੀ ਨੂੰ ਮਿਲਦੇ ਨੇ। ਇਹ ਬਹੁਤ ਟਾਈਮ ਬਾਅਦ ਮਿਲੇ ਨੇ ਇੱਕ ਦੂਜੇ ਨੂੰ, 8 ਮਹੀਨਿਆਂ ਬਾਅਦ ਮਿਲੇ ਨੇ। ਦੇਖੋ ਵੀ ਇਹਨਾਂ ਦੀਆਂ ਮਿਲਣੀਆਂ ਹੋ ਰਹੀਆਂ ਨੇ। ਮੇਰਾ ਭਰਾ ਮਿਲ ਰਿਹਾ ਹੁਣ ਮੇਰੇ ਮੰਮਾ ਨੂੰ। ਭਾਬੀ ਜੀ ਨੂੰ ਮੇਰੇ ਮੰਮਾ ਵਿਆਹ ਤੋਂ ਬਾਅਦ ਮਿਲੇ ਨੇ, ਇਹਨਾਂ ਨੂੰ ਇਹ ਮਿਲੇ ਨਹੀਂ ਸੀ, ਸ਼ਗਨ ਤੇ ਵੀ ਨਹੀਂ ਮਿਲੇ, ਵਿਆਹ ਤੇ ਵੀ ਨਹੀਂ ਮਿਲੇ, ਹੁਣ ਮਿਲੇ ਨੇ। ਇਹ ਸਾਡੇ ਮਾਸੀ ਦਾ ਬੇਟਾ। ਹੁਣ ਸਾਡੇ ਭਾਈ ਇਹ ਡੈਡੀ ਨੂੰ ਤੇ ਮਿਲ ਰਹੇ ਨੇ ਹਨਾ। ਆਹ ਸਾਡਾ ਵੀਰ ਆ। ਲਓ ਵੀ ਹੁਣ ਆਪਾਂ ਇਹਨਾਂ ਨੂੰ ਚਾਹ ਪਾਣੀ ਪੁੱਛਦੇ ਆ, ਤੁਹਾਨੂੰ ਮਿਲਦੇ ਆ ਆਪਾਂ ਥੋੜਾ ਰੁਕ ਕੇ।
ਐਂ ਲਿਆਉਣਾ ਚਾਹੀਦਾ ਸਾਰਾ। ਮੈਂ ਦੇਖਿਆ ਸੀ ਇਹਦਾ ਮੈਂ ਗਾਰ
ਕੋਰੀਅਰ ਤਾਂ ਅਸੀਂ ਖੁੱਲਣ ਨਹੀਂ ਦੇਣਾ, ਖਾ ਲੈਣੇ ਆ ਉਹਦੀ ਕੁਛ ਹੋਵੇ ਵਿੱਚ। ਚੱਕ ਦਾ ਕੰਮ ਕੀ ਕਰੂ ਕੋਈ ਲਿਆ ਕੇ। ਲੈ ਦੇਖੋ, ਅੱਧਾ ਰਹਿ ਵੀ ਗਿਆ, ਅੱਧਾ ਖਾ ਗਏ, ਰਹਿ ਕੀ ਗਿਆ ਇਹਦੇ ਚ? ਮੈਨੂੰ ਐ ਦੱਸੋ ਭਲਾ ਹੁਣ। ਕੁਛ ਨਹੀਂ ਰਿਹਾ। ਮੰਮੀ, ਆ ਬਲੈਕ ਵਾਲੀਆਂ ਕੀ ਹੁੰਦੀਆਂ ਨੇ? ਨਹੀਂ, ਕਿਹੜੀਆਂ ਬਲੈਕ ਵਾਲੀਆਂ? ਆਹ ਪਤਾ ਨਹੀਂ ਕੀ ਆ, ਇਹਨੂੰ ਕੀ ਕਹਿੰਦੇ ਨੇ? ਹੈ ਮਣੀ, ਰੋਸਟਡ ਮਖਾਣਾ ਨਹੀਂ ਲੱਗਦਾ? ਸੁੱਕੀਆਂ ਨੇ ਨਾ। ਇਹ ਹਿਸਾਬ ਨਾਲ ਤੇ ਬੰਦੇ ਬੈਠੇ ਨੇ, ਕੋਰੀਅਰ 2 ਮਿੰਟਾਂ 'ਚ ਖਤਮ ਹੋਣ ਵਾਲਾ ਲੱਗਦਾ ਹੀ ਆ ਉਹਨੂੰ। ਲੈ ਲਓ ਚਾਹ ਤੁਸੀਂ,
ਉਹਨੂੰ ਤਾਂ ਪਤਾ ਲੱਗ ਗਿਆ ਤੇਰੇ ਮਾਸਟਰ ਨੂੰ ਕੀ ਦੇਖਿਆ।
ਚਾਹ ਲੈ ਲਓ।
ਜਾਂ ਫਿਰ ਆਊ ਨਾ, ਜਾਂ ਫਿਰ ਕਿਸੇ ਨੂੰ ਆਪਦੇ ਘਰੇ ਜਾਊ ਨਾ।
ਕੌਣ ਹੈ ਰਣਵੀਰ ਨੇ, ਉਹ ਕਿਹੜਾ ਹਜੇ ਵੀ ਜਾਣਦਾ ਪਤਾ ਹਜੇ ਵੀ।
ਮੰਮੀ ਦਾ ਅਸੀਂ ਬੈਠੇ ਬੈਠੇ ਗੱਲਾਂ ਕਰਨ ਲੱਗ ਗਏ। ਇਹ ਕਹਿੰਦਾ ਵੀ ਤੂੰ ਲੇਟ ਆ, ਵੀ ਤੂੰ ਪਾਪਾ ਵੀ, ਮੈਂ ਕਿਹਾ ਤੁਹਾਨੂੰ ਤੁਸੀਂ ਵਗ ਜਾਓ।
ਭਾਈ ਤੂੰ ਐ ਕਿਉਂ ਨਾ ਨਾ ਸਟਾਈਲ ਤਾਂ ਫਿਰ ਮੈਂ ਵੀ ਐ।
ਉਹ ਇੱਥੇ ਬੈਠੇ ਮੁੰਡਾ, ਇਹ ਦੋਨੇ ਵਗ ਗਏ ਦੁਕਾਨ ਤੇ। ਉੱਥੇ ਬੈਠੇ ਨੇ ਦੁਕਾਨ ਤੋਂ ਕੀ ਆ, ਉਹਨੂੰ ਉਹ ਕਹਿੰਦਾ ਮੈਂ ਬਾਥਰੂਮ ਜਾਇਆ ਤੇ ਮੈਂ ਬਾਥਰੂਮ ਜਾਣਾ, ਤੁਸੀਂ ਬੈਠੋ ਆਪ।
ਨਾ ਨਾ, ਮੇਰਾ ਵੀ ਨੀ ਸਟਾਈਲ।
ਤੇ ਕਹਿੰਦੀ ਸਵਾਦ ਲੱਗੀ। ਘਰੇ ਜਾ ਕੇ ਕਹਿੰਦੀ ਮੈਨੂੰ ਭੂਆ ਨੂੰ ਦੱਸਣ ਲੱਗੀ, ਮੇਰਾ ਉਹਨਾਂ ਦੇ ਘਰੇ ਬਾਹਲਾ ਜੀ ਲੱਗਿਆ। ਅਸੀਂ ਹੱਥ ਨੇ ਦੀਪਕ ਢਾਬੇ ਤੇ ਗੇੜਾ ਦਵਾ ਲਏ, ਚੱਲ ਲੈ ਜਾਂਦੇ ਹਨਾ, ਚੱਲ ਬੰਦੇ ਦੀ ਆਊਟਿੰਗ ਜੀ ਹੋ ਜਾਂਦੀ ਹੈ। ਕਹਿੰਦੀ ਮੈਨੂੰ ਵਧੀਆ ਲੱਗਿਆ ਤੁਹਾਡੇ ਘਰੇ ਆ ਕੇ। ਟੀ-ਸ਼ਰਟ ਚੋਰੀ ਕਰਨੀ ਪੜੇਗੀ। ਮੰਮੀ ਕਹਿੰਦੀ ਇਹਦੇ ਕੋਲੇ ਉਹੀ ਟੀ-ਸ਼ਰਟ ਪਾ ਕੇ ਆ ਗਿਆ ਜਿਹੜੀ ਇਹ ਮੰਗਦੀ ਸੀ, ਮੈਨੂੰ ਦੇ ਦੇ ਗੋਰੀ ਹੈ, ਉਹੀ ਪਾ ਕੇ ਆ ਗਿਆ।
ਮਨਦੀਪ ਦੀ ਬਾਲਾ ਕੋਈ
ਤੈਨੂੰ ਯਾਦ ਨਹੀਂ ਸੀ?
ਦੇ ਜਾ ਰਹੀ।
ਹੈ, ਯਾਦ ਨਹੀਂ ਸੀ? ਮਾੜੀ ਨੀਤ। ਹਾਂਜੀ, ਕੀ ਕਰ ਰਹੇ ਹੋ ਹੁਣ ਤੁਸੀਂ? ਗੱਲਾਂ ਬਾਤਾਂ ਚੱਲ ਰਹੀਆਂ ਨੇ। ਇਹ ਪਤਾ ਕੀ ਗੱਲ ਕਰ ਰਹੇ ਨੇ, ਇਹ ਪਲੈਨਿੰਗ ਕਰ ਰਹੇ ਨੇ ਹੁਣ ਅਸੀਂ ਨਾ ਅੱਗੇ ਅੱਗੇ ਜਾਣਾ ਕਿਸੇ ਧਾਰਮਿਕ ਜਗ੍ਹਾ ਤੇ, ਉਹ ਵੀ ਤੁਹਾਨੂੰ ਵਲੌਗ 'ਚ ਦਿਖਾਵਾਂਗੇ। ਇਹ ਉਹਦੀ ਹੁਣ ਪਲੈਨਿੰਗਾਂ ਕਰ ਰਹੇ ਨੇ, ਥੋੜੇ ਦਿਨਾਂ ਤੱਕ ਅਸੀਂ ਜਾ ਰਹੇ ਹਾਂ।
ਹੋ ਸਕਦਾ ਵਲੌਗ ਤੁਹਾਨੂੰ ਆਈ ਜਾਊ ਛੇਤੀ ਵੀ ਅਸੀਂ ਕੀ ਲੈ ਕੇ ਜਾਣਾ, ਕੀ ਖਾਣਾ, ਕੀ ਕਰਨਾ, ਸਾਰੀ ਪਲੈਨਿੰਗ ਹੋ ਰਹੀ ਆ। ਉਹ ਤੁਹਾਨੂੰ ਅਸੀਂ ਦਿਖਾਵਾਂਗੇ ਵੀ ਅਸੀਂ ਕਿੱਥੇ ਜਾ ਰਹੇ ਹਾਂ, ਕਦੋਂ ਜਾ ਰਹੇ ਹਾਂ, ਸਾਰੀਆਂ ਚੀਜ਼ਾਂ ਤੁਹਾਨੂੰ ਵਲੌਗ 'ਚ ਦੱਸਾਂਗੇ।
ਪਹਿਲਾਂ ਤੁਹਾਨੂੰ ਖਾਣ ਵਾਲੀ ਚੀਜ਼ਾਂ ਮੈਂ ਕਿਹਾ ਜ਼ਿਆਦਾ ਫਿਕਰ ਹੋ ਗਿਆ।
ਹਾਂ, ਇਹਨੂੰ ਮੰਮੀ ਨੂੰ ਥੋੜਾ ਹੈਗਾ, ਮੈਂ ਗੁਜੀਏ ਲੈ ਕੇ ਜਾਣੇ ਆ, ਮੈਂ ਕੀ ਲੈ ਕੇ ਜਾਣਾ, ਮਤਲਬ ਇਹ ਥੋੜ੍ਹੀਆਂ ਜਿਹੀਆਂ ਗੱਲਾਂ ਕਰ ਰਹੇ ਸੀ ਵੀ ਪੈਕਿੰਗ ਹੋ ਗਈ, ਨਹੀਂ ਹੋਈ।
ਇੱਕ ਮੰਮੀ ਚਾਹ ਦੀ ਸ਼ੌਕੀਨ ਆ।
ਸੁਣ ਲਓ, ਮੰਮੀ ਕਹਿੰਦੀ ਇੱਕ ਮੈਂ ਚਾਹ ਦੀ ਸ਼ੌਕੀਨ ਆ ਨਾ, ਵੀ ਮੈਂ ਚਾਹ ਵੀ ਬਣਾਉਣੀ ਆ, ਪੀਣੀ ਆ, ਨਾਲ ਲੈ ਜਾਓ ਸਮਾਨ ਚੱਕ ਕੇ ਸਾਰਾ। ਨਹੀਂ ਪਲੈਨਿੰਗ ਕਰਨ ਆਏ ਨੇ, ਸਾਨੂੰ ਮਿਲਣ ਥੋੜਾ ਆਏ ਨੇ, ਇਹ ਪੁੱਛਣ ਆਏ ਨੇ ਵੀ ਆਪਾਂ ਕਦੋਂ ਜਾਣਾ, ਕੀ ਕਰਨਾ, ਕੀ ਨਾਲ। ਇੱਕ ਪਤਾ ਕੀ ਆ, ਇੱਕ ਮੰਮੀ ਹੋਰ ਪੁੱਛਦੇ ਨੇ ਵੀ ਕਿੰਨੇ ਸੂਟ ਲੈ ਕੇ ਜਾਓਗੇ ਨਾਲ ਤੁਸੀਂ, ਹਨਾ, ਕਿੰਨੇ ਕਿਹੜੇ ਕਿਹੜੀਆਂ ਚੀਜ਼ਾਂ ਲੈ ਕੇ ਜਾਣੀਆਂ ਨੇ, ਕੱਪੜੇ ਤੁਸੀਂ ਕਾਹਦੇ 'ਚ ਪਾ ਕੇ ਲੈ ਕੇ ਜਾਓਗੇ। ਉਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਹ ਉਹ ਡਿਸਕਸ ਕਰਦੇ ਨੇ। ਇਹ ਥੋੜਾ ਦੇਖਦੇ ਨੇ ਵੀ ਅਸੀਂ ਹਾਂ ਕੀ ਕਰਨਾ। ਦੇਖੋ ਤੁਸੀਂ ਮਸਤੀ ਨਾਲ ਪਏ ਨੇ, ਗੱਲਾਂ ਹੋ ਰਹੀਆਂ ਨੇ, ਹੁਣ ਚਾਹ ਪਾਣੀ ਪੀ ਚੁੱਕੇ ਇਹ, ਹੁਣ ਇਹ ਗੱਲਾਂ ਕਰਦੇ ਨੇ ਵੀ ਅਸੀਂ ਕੀ ਲੈ ਕੇ ਜਾਈਏ। ਤੁਹਾਨੂੰ ਦਿਖਾਵਾਂਗੇ ਅਸੀਂ ਬਲੌਗ 'ਚ ਅੱਗੇ ਅੱਗੇ ਵੀ ਅਸੀਂ ਕਿੱਥੇ ਜਾ ਰਹੇ ਹਾਂ, ਕਦੋਂ ਜਾ ਰਹੇ ਹਾਂ, ਤੁਹਾਨੂੰ ਸਾਰੀਆਂ ਚੀਜ਼ਾਂ ਦੇ ਦਰਸ਼ਨ ਕਰਵਾਵਾਂਗੇ।
ਆ ਸਾਹਿਬ ਜੀ।
ਵੀਰ, ਤੇਰੀ ਲਾਲ ਸ਼ਰਟ, ਟੀ-ਸ਼ਰਟ ਲੈ ਕੇ ਜਾਣੀ ਦੱਸ।
ਸਾਡੇ ਬਲੌਗ ਨਾਲ ਤੁਸੀਂ ਨਾ ਇਦਾਂ ਹੀ ਬਣੇ ਰਹੋ। ਤੇ ਇਹ ਮੇਰੀ ਮਾਸੀ ਦਾ ਮੁੰਡਾ ਨਾ, ਇਹ ਟੀ-ਸ਼ਰਟ ਨਹੀਂ ਦਿੰਦਾ, ਇਹਦੀ ਟੀ-ਸ਼ਰਟ ਤੇ ਮੇਰੀ ਨਿਗਾਹ, ਇਹ ਤਾਂ ਖੋਹਣੀ ਆ, ਇਹ ਚਾਹੇ ਢਾਹ ਕੇ ਖੋਹਣੀ ਪਵੇ, ਪਰ ਇਹ ਦਿੰਦਾ ਨਹੀਂ ਹੈਗਾ। ਹੁਣ ਕੀ ਕੀਤਾ ਜਾਵੇ? ਤੁਸੀਂ ਕਮੈਂਟਾਂ 'ਚ ਦੱਸਿਓ ਵੀ ਇਹ ਟੀ-ਸ਼ਰਟ ਕਿਵੇਂ ਖੋਹੀ ਜਾਵੇ ਇਹਦੇ ਤੋਂ। ਮੈਨੂੰ ਸੋਹਣੀ ਲੱਗਦੀ ਹੈ ਟੀ-ਸ਼ਰਟ ਇਹਦੀ।
ਪਿੱਛੇ ਠੀਕ ਹੈ।
ਮਨਵੀਰ, ਤੂੰ ਕੀ ਖਾਣਾ?
ਕੀ ਹੈ? ਸੈਂਡਵਿਚ।
ਤੈਨੂੰ ਇਕੱਲੇ ਤੋਂ ਜ਼ਿਆਦਾ ਸੈਂਡਵਿਚ ਲੰਘਦਾ ਸੀ, ਦੱਸ। ਇੱਧਰ ਗੋਲਾ ਤੇ ਸਮੋਸਾ ਖਾਧਾ ਜਾ ਰਿਹਾ ਹੈ, ਇੱਧਰ ਵੀ ਗੋਲਾ ਤੇ ਸਮੋਸਾ ਖਾਧਾ ਜਾ ਰਿਹਾ ਹੈ। ਕੀ ਖਾਧਾ ਜਾ ਰਿਹਾ ਇੱਧਰ? ਕੀ ਖਾਧਾ ਜਾ ਰਿਹਾ?
ਦਹੀਂ ਭੱਲੇ ਦੀ ਖਾ ਰਹੀ, ਬਹੁਤ ਟੇਸਟੀ।
ਆਹ ਦਾਦੀ ਪੋਤਾ, ਇੱਕ ਦਹੀਂ ਭੱਲਾ ਚੱਲੀ ਜਾਂਦਾ ਇੱਧਰ, ਇੱਧਰ ਕੀ ਚੱਲੀ ਜਾਂਦਾ? ਸੈਂਡਵਿਚ ਹੈ। ਮਨਵੀਰ, ਹੁਣ ਤਾਂ ਤੂੰ ਦਵਾਈ ਲੈ ਕੇ ਆਇਆ।
ਫਿਰ ਕੀ ਹੁੰਦਾ? ਦਵਾਈ ਆਪਦੇ ਸਾਹਮਣੇ, ਸੈਂਡਵਿਚ ਆਪਦੇ।
ਦਹੀਂ ਸੈਂਡਵਿਚ ਆ ਦੇਣਾ ਵੀ। ਚੱਲ ਪਈ।
ਹੁਣ ਸੀਟ ਦੇਖ ਮਗਰ ਕਿੰਨੀ ਕਰੀ ਹੈ ਗਗਨ, ਆ ਸੀਟ ਅੱਗੇ ਕਰ ਰਾਣੇ ਦੀ ਗਗਨ ਦੀ।
ਲਓ ਜੀ, ਹੁਣ ਜਾ ਰਹੇ ਨੇ ਮੇਰਾ ਵੀਰਾ ਤੇ ਭਾਬੀ। ਇਹ ਹੈ ਸਾਡੀ ਗੱਡੀ, ਕਰੋ ਨੰਬਰ ਚੈੱਕ। ਸ਼ਰਾਰਤੀ ਇੱਕ ਆ ਰਹਿ ਗਿਆ ਸੀ, ਇਹ ਰਹਿ ਗਿਆ ਸੀ, ਜਾਣ ਕਰਨੀ ਉਹ ਰਹਿ ਗਿਆ ਸੀ।
ਮੋਟੂ ਆ ਗਿਆ, ਮੋਟੂ।
ਸ਼ਰਾਰਤੀ ਨੇ ਇਹ ਸਾਰੇ, ਇਹਨੂੰ ਲੈ ਕੇ ਨਹੀਂ ਜਾ ਰਹੇ, ਭੱਜ ਰਿਹਾ ਪਿੱਛੇ ਪਿੱਛੇ ਜਾਣ ਦੇ ਲਈ। ਵਿਆਹ ਦਾ ਸ਼ਗਨ ਦਿੱਤਾ ਨਹੀਂ ਸੀ ਤੁਹਾਨੂੰ ਮੰਮੀ ਨੇ। ਚਲੋ
ਚਲੋ ਆਇਓ। ਚੰਗਾ ਵੀਰੇ ਮਨਵੀਰ। Okay sir.
ਚੱਲ ਚੰਗਾ। ਮੈਂ
ਆਇਓ ਸਾਡੇ ਕੋਲ।
ਮਨਵੀਰ, ਸੂਟ ਸਮਿਆ ਦੀ ਮੰਮੀ ਇਹਨੂੰ, ਚੰਗਾ
ਗੁਰੂ ਸਾਹਿਬ ਜਾ ਕੇ ਟਾਈਮ
ਸਮਿਆ ਦੇ ਉਹ ਇਹਨੂੰ ਸੂਟ ਜਾ ਕੇ।
ਆਹ ਦੇ ਦੇ ਮਾਮੀ ਨੂੰ ਇੱਕ, ਉਹਨੂੰ ਦੇ ਦੇ ਪੈਕਟ ਇੱਕ, ਮਾਮੀ ਨੂੰ ਦੇ ਦੇ।
ਕਿਹੜਾ?
ਉਹ ਦੇ ਦੇਖੋ, 10 ਵਾਲੇ ਦੇ ਦੇਖੋ ਰੱਖੇ ਹੋਏ ਨੇ ਦੋ।
ਚੰਗਾ ਜੀ।
ਚੱਲ ਚੰਗਾ ਮੰਮੀ।
ਚੰਗਾ ਪੁੱਤ। ਸਾਡੀ ਜਾਨ ਖਾਂਦੀ ਹੁੰਦੀ ਆ ਆਹਾ।
ਚਲੋ ਠੀਕ ਹੈ ਜੀ, ਬਾਏ ਬਾਏ। ਅਰਦਾਸ ਕਰ ਦਿਓ ਕਹਿੰਦਾ।
ਲੈ ਚੱਲੀਏ ਤੇਰੇ ਕੋਲ।